ਸਭ ਤੋਂ ਵੱਧ ਪਿਆਰ ਕਰਨ ਵਾਲਾ ਇਹ ਜੁਝਾਰ ਨੂੰ।
ਗੋਡੇ ਜਿਹੜੇ ਕੰਮ ਕਰਦੇ ਉਹ ਵੀ ਰਹਿ ਜਾਣਗੇ।
ਜੇ ਯਾਰ ਤੇਰੀ ਸ਼ਿਕਾਇਤ ਆਈ ਆ, ਉਰੇ ਆ। ਜੇ ਕਦੇ ਟੱਕਰ ਮਾਰੀ ਨਾ ਤੇਰੇ, ਫੇਰ ਪਤਾ ਲੱਗੂ ਤੈਨੂੰ।
ਪਹਿਲੀ ਕਮਾਈ ਚੋਂ ਪਹਿਲੀ ਸਕੂਟੀ ਲਈ ਸੀ ਮੈਂ।
ਇਹਨੂੰ
ਕੱਲ ਤੋਂ ਮੈਂ ਕੰਮ ਤੇ ਨਹੀਂ ਆਉਂਦੀ।
ਕਿਉਂ? ਹੌਲੀ ਹੌਲੀ ਇਹਨੇ ਮੈਨੂੰ ਵੀ ਸੀਟ ਤੋਂ ਉਠਾ ਦੇਣਾ ਇੱਥੋਂ ਫਿਰ।
ਫਿਰ ਇਹ ਗੱਡੀ 'ਚ ਦੇਖ ਲੈ, ਜੇ ਮੇਰੀ ਮੰਮੀ ਮੇਰਾ ਰਿਸ਼ਤਾ ਨਾ ਮੰਗਦੀ, ਇਸ ਘਰ ਨਾ ਆਉਂਦੀ ਮੈਂ ਕਦੇ।
ਠੀਕ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Mister and Missus Sibia Couple.
ਹਾਂ ਵੀ ਆ ਬੱਚੇ, ਚਲਾ ਸਾਡਾ ਚੱਲਿਆ ਸਕੂਲ। ਇਹ ਪੜਦਾ ਬਾਈ ਇੱਚ। ਉਹਦਾ ਦੱਸ ਕਿਹੜੀ ਕਲਾਸ ਚ ਤੂੰ? ਕਿਹੜੀ ਕਲਾਸ ਚ ਤੂੰ? ਸੈਕੰਡ ਕਲਾਸ ਚ। ਸੈਂਡਲ ਭਾਲਣ ਆਇਆ ਹੁਣ ਯਾਰ ਭਾਈ ਦੇ ਸੈਂਡਲ ਉਹਦੇ ਕੋਲ।
ਕੀ ਲੱਭਣਾ ਹੈ? ਸੈਂਡਲ ਅੰਦਰ ਆ, ਅੰਦਰ ਨੇ ਸੈਂਡਲ, ਮੈਂ ਲਿਆ ਦਿੰਦੀ ਜੀ।
ਜੋ ਭੱਜ ਲਿਆ, ਚੱਕ ਲਿਆ। ਆਹ ਮਨੀ ਪਲਾਂਟ ਦੀਆਂ ਗੱਲਾਂ ਕਰਦੀ ਹੁੰਦੀ ਆ ਸਾਡੀ ਮੰਮੀ ਵੀ ਮੇਰੇ ਮਨੀ ਪਲਾਂਟ ਦੇ ਪੱਤੇ ਵਾਲੇ ਵੱਡੇ ਨੇ ਨੀ।
ਸਭ ਤੋਂ ਵੱਧ ਪਿਆਰ ਕਰਨ ਵਾਲਾ ਇਹ ਜੁਝਾਰ ਨੂੰ ਘਰ 'ਚ, ਸਾਰਿਆਂ ਤੋਂ ਵੱਧ ਇਹ ਪਿਆਰ ਕਰਦਾ ਜੁਝਾਰ ਨੂੰ।
ਹਾਂ ਹਾਂ
ਹਾਂ ਵੀ ਚੀਕੂ
ਉਹ ਸਾਡਾ ਚੀਕੂ ਹੈ ਜਿਹੜਾ ਉਹ ਥੱਲੇ ਬੈਠਾ ਵਾ।
ਵਿਚਾਰਾ, ਕੱਲ ਅਸੀਂ ਖੁੱਲਾ ਛੱਡਿਆ ਸੀਗਾ ਚੀਕੂ ਨੂੰ।
ਹਾਂ, ਕੱਲ ਅਸੀਂ ਖੁੱਲਾ ਛੱਡਿਆ ਸੀ ਉਹਨਾਂ ਨੇ, ਅਸੀਂ ਛੱਡ ਦਿੰਦੇ ਹੁੰਦੇ ਆ। ਕੱਲ ਮੈਂ ਡੈਡੀ ਨੂੰ ਮੋਟੀਵੇਟ ਕਰਿਆ ਵੀ ਡੈਡੀ ਇਹਨੂੰ ਖੁੱਲਾ ਛੱਡੋ ਯਾਰ, ਕਿਉਂਕਿ ਸਾਡੇ ਘਰ ਦੇ ਡਰਦੇ ਨਹੀਂ ਵੀ ਇਹਨੂੰ ਕੋਈ ਕੁੱਤਾ ਨਾ ਵੱਢ ਜੇ ਬਾਹਰ, ਵੀ ਇਹ ਬਾਹਰ ਵਗ ਜੂਗਾ ਤੇ ਬਾਹਰ ਇਹਨੂੰ ਕੋਈ ਕੁੱਤਾ ਵੱਢ ਜੂ।
ਮੰਮੀ ਵਿਚਾਰੀ, ਮੰਮੀ ਘਬਰਾ ਗਈ। ਹਾਂ, ਕਿਉਂਕਿ ਇਹਨੂੰ ਪਹਿਲਾਂ ਵੀ ਇੱਥੇ ਇਹਦੇ ਨਾ ਦੰਦ ਜੇ ਵੱਜ ਗਏ ਸੀਗੇ ਜਦੋਂ ਇਹ ਗੋਇੰਦਾਲ ਸੀਗਾ, ਤਾਂ ਕਰਕੇ ਮੰਮੀ ਵਿਚਾਰੀ ਘਬਰਾ ਗਈ।
ਹਾਂ
ਪਹਿਲਾਂ ਤਾਂ ਮੰਮੀ ਕਿ ਤੜਕੀ ਤਿਆਰ ਹੋਈ ਫਿਰਦੀ ਹੈ, ਤੂੰ ਕੰਮ ਕਾਹਨੂੰ ਕਰ, ਕੰਮ ਕਹਿੰਦੀ ਸੀਰਾ ਕਰਕੇ ਜਾਊ ਟਿੱਕਾ ਵਾਲਾ।
ਹਾਂ ਹੋਰ ਇਹਦਾ ਸੂਟ ਜਿਹਾ ਪਾ ਕੇ।
ਮੈਂ ਕਿਹਾ ਮੈਂ ਤਾਂ ਉਹੀ ਪਾ ਲਈ, ਮੈਂ ਕਿਹਾ ਹੰਢਾ ਦਿੰਦੀ ਆ, ਕਿਉਂਕਿ ਸਵੇਰੇ ਸਵੇਰੇ ਜੁਝਾਰ ਦੋ ਦੋ ਤਿੰਨ ਘੰਟੇ ਬਿਜੀ ਹੁੰਦਾ ਗਾ, ਉਦੋਂ ਇਹ ਜਮਾ ਤੰਗ ਨਹੀਂ ਕਰਦਾ ਮੈਨੂੰ।
ਹੂੰ
ਬੁਟੀਕ ਤੇ ਜ਼ਰੂਰ ਕਿਤੇ ਚੁੰਨੀ ਖਿੱਚ ਲਈ, ਕਮੀਜ਼ ਖਿੱਚ ਲਈ।
ਹਾਂ, ਆਦਤ ਪਈ ਦੁਬਾਰੇ ਪਾਉਣ ਦੀ ਕਈ ਹੁਣ ਆਪਾਂ ਲੋਰਾਂ ਪਾਪਾ ਕਈ ਵਾਰੀ ਐਂ ਹੁੰਦਾ ਨਾ, ਬੰਦੇ ਦਾ ਜੀ ਨਹੀਂ ਕਰਦਾ ਪਾਉਣ ਨੂੰ।
ਹਾਂ, ਇਹ ਚੀਜ਼ ਤਾਂ ਹੋ ਜਾਂਦੀ ਨੇ, ਕੰਫਰਟੇਬਲ ਵਾਲਾ ਹੁੰਦਾ ਲੋਅਰ 'ਚ ਬੰਦਾ, ਹੋਰ ਨਹੀਂ ਕੋਈ ਚੱਕਰ ਹੁੰਦਾ।
ਹੂੰ।
ਮੰਮੀ ਕਹਿੰਦੀ ਡਿੱਖਾਂ ਵਾਲਾ ਸੀਰਾ ਕਰਕੇ ਜਾਊ ਕੰਮ, ਤੇਰੇ ਡੈਡੀ ਕਰਕੇ ਜਾਊਗਾ, ਤੂੰ ਤਿਆਰ ਹੋਈ ਫਿਰਦੀ ਹੈ ਕੰਮ ਤੇ।
ਆਹ ਸਕੂਟਰੀ ਸੀ ਸਾਰਿਆਂ ਨੂੰ ਪਹਿਲਾਂ ਜਿਹੜੀ ਲੈ ਕੇ ਆਈ ਸੀ ਉਹ ਇਹ।
ਪਹਿਲੀ ਕਮਾਈ ਚੋਂ ਪਹਿਲੀ ਸਕੂਟੀ ਲਈ ਸੀ ਮੈਂ। ਹੁਣ ਮੇਰੇ ਕੋਲ ਦੋ ਸਕੂਟਰੀਆਂ ਹੋ ਗਈਆਂ, ਇੱਕ ਵਾਈਟ, ਇੱਕ ਇਹ, ਇੱਕ ਇੱਕ ਗੱਡੀ ਹੈ, ਇੱਕ ਸਕੂਟਰ ਹੈ ਸਾਡੇ ਕੋਲ।
ਹਾਂ, ਉਹ ਖੜਾ।
ਸਕੂਟਰ, ਬੁਲਟ, ਦੋ ਸਕੂਟਰੀਆਂ, ਇੱਕ ਗੱਡੀ, ਪੰਜ ਚੀਜ਼ਾਂ ਨੇ।
ਆਹ ਵੀ ਕਦੇ ਨਹੀਂ ਚਲਾਇਆ ਜੀ, ਖੜਾ ਵਾ।
ਹਾਂ, ਇਹ ਵਿਚਾਰਾ ਹੈ ਸਕੂਟਰ ਵੀ ਨਹੀਂ ਚਲਾਉਂਦੇ ਹੈਗੇ, ਸਕੂਟਰ ਵੀ ਇੱਥੇ ਖੜਾ।
ਇਹਦਾ ਕਵਰ ਲੈ ਕੇ ਆਉਣਾ ਅੱਜ, ਮੈਨੂੰ ਯਾਦ ਕਰਾਈ, ਮਾਮੇ ਕੇ ਪਿਆ। ਇਹਦਾ ਕਵਰ ਮਾਮੇ ਕੇ ਪਿਆ, ਮੈਂ ਯਾਦ ਕਰਾਈ ਮੈਨੂੰ, ਮੈਂ ਲੈ ਕੇ ਆਉਂਗਾ।
ਹਾਂ, ਹੁਣ ਅਸੀਂ ਕਰਾਉਣੀ ਹੈ ਤਿਆਰ ਜੀਪ।
ਹਾਂ
ਜੀਪ ਅਸੀਂ ਹਜੇ ਡਿਜ਼ਾਈਨ ਪਸੰਦ ਕਰੀ ਜਾਂਦੇ ਹਾਂ ਵੀ ਕਿਹੜਾ ਕਰਾਈਏ, ਕਿਹੜਾ ਕਰਾਈਏ, ਸਾਨੂੰ ਕੋਈ ਡਿਜ਼ਾਈਨ ਹੀ ਨਹੀਂ ਪਸੰਦ ਆ ਰਿਹਾ।
ਹਾਂ ਆਇਆ ਵੀ ਚਾਹ ਲਿਆ।
ਚਾਹ ਵੀ ਆ ਗਈ ਕੌਲੇ ਭਰ ਕੇ।
ਹੋਰ ਮਨਪ੍ਰੀਤ ਤਾਂ ਦਿਨ ਚ ਹੀ ਪੀ ਜਾਂਦੀ ਉਹ ਦੋ ਦੋ ਤਿੰਨ ਕਿੱਲੋ ਚਾਹ।
ਦੋ ਤਿੰਨ ਕਿੱਲੋ ਤਾਂ ਘੱਟ ਗਏ ਸੀ ਤੁਸੀਂ। ਪਿੰਡਾਂ ਦੇ ਜਵਾਕ ਆ ਬਈ, ਚਾਹ ਚੂਹ ਬਿਨਾਂ ਨਹੀਂ ਸਰਦਾ ਸਾਡਾ।
ਹੂੰ
ਚਾਹ ਦੇਖ, ਪਿੰਡਾਂ ਦੇ ਜਵਾਕ ਜਿਹੜੇ ਹੁੰਦੇ ਆ, ਜੇ ਜਿਹੜੇ ਤਾਂ ਮਤਲਬ ਕਿ ਡਰਿੰਕ ਡਰੁੰਕ ਨਹੀਂ ਕਰਦੇ, ਦਾਰੂ ਨਹੀਂ ਪੀਂਦੇ, ਉਹਨਾਂ ਦਾ ਚਾਹ ਬਿਨਾਂ ਨਹੀਂ ਸਰਦਾ।
ਆਹੋ। ਹਾਂ ਹਾਂ ਹਾਂ।
ਜਿਹੜੇ ਜਿਹੜੇ ਹੱਥ ਨੇ ਦਾਰੂ ਪੈਗ ਪੁੱਗ ਲਾਉਂਦੇ ਹੋਣ, ਉਹਨਾਂ ਦਾ ਚੂਹ ਬਿਨਾਂ ਨਹੀਂ ਸਰਦਾ।
ਜਿਵੇਂ ਮੇਰੇ ਡਿੱਕਾ, ਜਿਵੇਂ ਸਾਡੇ ਡਿੱਕਾ ਵਾਲੇ ਉਹਨਾਂ ਦਾ ਚੂਹ ਵੀ ਨਾ ਨਹੀਂ ਸਰਦਾ।
ਹਾਂ।
ਹੈ।
ਦੇਖਣ ਡੈਡੀ ਪੀਂਦੇ ਆ।
ਹੂੰ, ਪਰ ਪਰ ਇੱਕ ਚੀਜ਼ ਹੈ ਵੀ ਸਾ ਕੰਮ ਬਾਹਲਾ ਕਰਦੇ ਆ ਮੇਰਾ ਡੈਡੀ।
ਕੰਮ ਕਰਦੇ ਆ ਉਹ। ਉਹ ਹੱਥ ਨੇ ਚੱਲ ਰੋਟੀ ਖਾਣ ਤੋਂ ਪਹਿਲਾਂ ਇੱਕ ਅੱਧਾ ਲਾ ਲਿਆ, ਕੀ ਲਾ ਲਿਆ।
ਉਹ ਪਤਾ ਕੀ ਹੈ, ਪਹਿਲਾਂ ਤੋਂ ਆਦਤ ਬਣ ਜਾਂਦੀ ਹੈ, ਫਿਰ ਬੰਦੇ ਤੋਂ ਛੱਡੀ ਨਹੀਂ ਨਾ ਜਾਂਦੀ।
ਇਹ ਕੰਮ ਵੀ ਕਿੰਨਾ ਕਰਦੇ ਨੇ।
ਹੁਣ ਆਪਣੇ ਘਰੇ ਇੱਥੇ ਸਹੁਰਿਆਂ 'ਚ ਤਾਂ ਕੋਈ ਵੀ ਨਹੀਂ
ਉਹ ਕਿਹੜਾ ਖਰਾਬ ਕਰਦੇ ਆ, ਕੰਮ ਬਹੁਤ ਕਰਦੇ ਆ।
ਨਾ ਕਿਸੇ ਨਾਲ ਲੜਨ, ਅੱਜ ਤੱਕ ਐ ਨਹੀਂ ਹੋਇਆ ਵੀ ਡੈਡੀ ਕਦੇ ਕਿਸੇ ਨਾਲ ਲੜੇ ਹੋਣ, ਹਨਾ?
ਹੂੰ ਹੂੰ
ਕਦੇ ਨਹੀਂ ਹੋਇਆ। ਦੇਖ ਲਓ, ਸਾਡੇ ਕਦੇ ਕਿਸੇ ਨੂੰ ਨਹੀਂ ਕਿਹਾ ਵੀ ਤੇਰਾ ਪਾਪਾ ਲੜਦਾ।
ਚਲੋ ਹੁਣ ਚਾਹ ਪੀਨੇ ਆਪਾਂ।
ਮੇਰਾ ਪਾਪਾ ਕਦੇ ਕਿਸੇ ਨਾਲ ਨਹੀਂ ਲੜਿਆ।
ਆ ਓਏ, ਕਿਸੇ ਕੋਲ ਨਹੀਂ ਮੰਮੀ ਇਹ ਹੈਂ?
ਇਹ ਨਹੀਂ ਕਿਸੇ ਕੋਲ ਜਾਂਦਾ।
ਜਾ ਪੁੱਤ, ਆ ਜਾ।
ਲੈ ਨਾ, ਜੇ ਕੋਈ ਚੱਕੇਗਾ ਕਹਿ ਕਹਿੰਦਾ ਵੀ ਤਾਰ ਮੈਨੂੰ ਹੁਣੀ।
ਨਾ। ਅਮਨ ਥੱਲੇ ਤਾਰ ਦੇ ਹੈ।
ਬੁਲਾਈ ਜਾਂਦੇ ਆ। ਉਹਨੂੰ ਕਹਿਣੀ ਮੈਂ ਕਿ ਪਾਪਾ ਬੁਲਾਈ ਜਾਂਦੇ, ਦੇਖੀ ਦੇਖੀ
ਉਰੇ ਆ।
ਇਹ ਸਾਡੇ, ਤੁਸੀਂ ਦੱਸਿਓ ਤੁਹਾਡੇ ਜਵਾਕਾਂ ਦੀ ਵੀ ਇਹ ਕਮੀ ਸਾਡੇ ਵਾਲੇ ਦੀ ਤਾਂ ਬਾਲੀ, ਇਹ ਕਿਸੇ ਕੋਲੇ ਨਹੀਂ ਜਾਂਦਾ।
ਦੇਖੀ ਲਓ ਜੀ, ਲਓ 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 ਲਓ, ਜਾਓ।
ਅਰੇ ਇਹ ਨੀ ਕਿਸੇ ਕੋਲ, ਆਪਣਾ ਵਾਲਾ ਨੀ ਕਿਸੇ ਕੋਲ ਜਾਂਦਾ।
ਇਹ ਤਾਂ ਤੜਫਣ ਲੱਗ ਜਾਂਦਾ ਹਨਾ।
ਬਾਹਲਾ ਟੱਪਦਾ।
ਆ ਮੰਮੀ ਨੂੰ ਇਹ ਸਕੂਟੀ ਸਿਖਾਉਣੀ ਸੀ ਕੇਰਾ ਕੇਰਾ ਕੇਰਾ, ਇਹ ਤਾਂ ਮੰਮੀ ਨੂੰ ਸਕੂਟੀ ਸਿਖਾਉਂਦਾ ਸਾਨੂੰ ਚਾਅ ਚੜਿਆ ਸੀ।
ਉਹ ਤਾਂ ਭੱਜ ਕੇ ਆਈ।
ਕੀ ਨਾ ਹਨਾ, ਮੰਮੀ ਕਹਿੰਦੀ ਮੈਨੂੰ ਡੈਡੀ ਨੂੰ ਬਥੇਰਾ ਕਿਹਾ ਮੰਮੀ ਨੇ ਵੀ ਸਕੂਟਰੀ ਸਿਖਾਓ ਮੈਨੂੰ।
ਹਾਂ, ਹੋਰ ਮੈਂ
ਮੰਮੀ ਨੂੰ ਸਾਈਕਲ ਆਉਂਦਾ ਨਾ?
ਡੈਡੀ ਤਾਂ ਤਿਆਰ ਸੀ, ਮੰਮੀ ਨਹੀਂ ਸਿੱਖਦੇ।
ਸਿੱਖ ਸਕਦੀ ਹਾਂ ਮੈਂ।
ਸਾਈਕਲ ਆਉਂਦਾ ਮੈਂ ਤੈਨੂੰ?
ਡੈਡੀ ਤਿਆਰ ਸੀਗੇ, ਮੰਮੀ ਕਹਿੰਦੀ ਵੀ ਕਿਤੇ ਮੈਂ ਡਿੱਗ ਨਾ ਪਵਾਂ
ਮੰਮੀ, ਉੱਥੇ ਤੱਕ ਚਲਾ ਕੇ ਦੇਖ, ਉੱਥੇ ਤੱਕ, ਉੱਥੇ ਤੱਕ
ਹੈਂ?
ਵੇਟ ਕਰਕੇ।
ਚਲਾ ਕੇ ਦੇਖ, ਉੱਥੇ ਤੱਕ ਚਲਾ ਕੇ ਦੇਖ।
ਕੀ? ਲਾਏ ਕਿਵੇਂ ਚਲਾਵਾਂ ਮੈਂ? ਡਿੱਗਣਾ।
ਹੋਰ ਆਏ ਤਾਂ ਡਿੱਗ ਜਾਣਗੇ।
ਕਿਆ
ਗੋਡੇ ਜਿਹੜੇ ਕੰਮ ਕਰਦੇ ਉਹ ਵੀ ਰਹਿ ਜਾਣਗੇ।
ਵੀ ਬਸ ਹੁਣ ਜਵਾਬ ਹੀ ਆ।
ਹੋਰ ਉਹ ਦੂਜੀ ਹੌਲੀ ਜਿਹੀ ਤਾਂ ਚਲਾ ਸਕਦੀ ਹਾਂ।
ਮੰਮੀ ਆ ਤੜਕੇ ਤਿਆਰ ਹੋਈ ਫਿਰਦੀ ਆ ਕੰਮ ਤੋਂ ਬਚਣ ਦੀ ਮਾਰੀ।
ਨਹੀਂ, ਹੋਵੇ ਚਾਹੇ ਤਿਆਰ ਨਾ ਹੋਵੇ, ਕੰਮ ਤਾਂ ਕਰਕੇ ਜਾਣਾ ਪਊ।
ਮੈਂ ਮੰਮੀ
ਇਹ ਨਹੀਂ, ਮੇਰੀ ਗੱਲ ਸੁਣ ਲੈ, ਜਦੋਂ ਮੇਰੀ ਗੱਲ ਸੁਣ, ਜਦੋਂ ਪੈਸੇ ਤੂੰ ਪੂਰੇ ਲੈਣੇ ਆ ਕੰਮ ਦੇ, ਤਾਂ ਇਹਦਾ ਮਤਲਬ ਕੀ ਸੀ ਦੰਦ ਕੱਢਣ ਦਾ ਖੜ
ਪਹਿਲਾਂ ਮੈਂ ਕਿਹਾ ਮੈਂ ਕਿਹਾ ਮੈਂ ਐਵੇਂ ਤਿਆਰ ਹੋਈ। ਹਾਂ,
ਹਾਂ, ਵੀ ਤਿਆਰ ਹੋਣ ਦਾ ਮਤਲਬ ਕੀ?
ਕੇ? ਹਾਂ, ਦੰਦ ਕੱਢਣ ਦਾ ਮਤਲਬ ਕੀ ਸੀ ਖੜ ਕੇ?
ਦੋ ਮਹੀਨਿਆਂ ਦੇ ਐਡਵਾਂਸ ਪੈਸੇ ਲੈਤੇ ਆ ਤੁਹਾਡੇ ਤੋਂ, ਉਹ ਹੁਣ ਪੂਰੇ ਕਰਕੇ ਫਿਰ ਭਾਈ ਅਗਲੇ ਦੋ ਮਹੀਨਿਆਂ ਦੇ ਮੈਨੂੰ ਫਿਰ ਐਡਵਾਂਸ ਚਾਹੀਦੇ ਨੇ।
ਹਾਂ, ਸਿੱਧੇ ਤੇ ਪੋਚੇ ਲਾ ਜਿਹੜਾ ਤੇਰਾ ਕੰਮ ਆ।
ਮੈਂ ਫਿਰ ਜੁਝਾਰ ਦੀ ਫੀਸ ਵੀ ਭਰਨੀ ਆ।
ਠੀਕ ਆ। ਅੱਜ ਯਾਰ ਕਿਹੜੇ ਕਾਲਜ ਜਾਂਦਾ ਉਹ ਫਿਰਦਾ ਯਾਰ।
ਲੈ ਤੂੰ
ਯਾਰ
ਯਾਰ ਓਏ,
ਜੁਝਾਰ ਦੇ ਕੱਪੜੇ ਲੈ ਕੇ ਆਉਣੇ, ਅਸੀਂ ਐਂ ਕਹਿ ਸਕਦੇ ਆ।
ਅਰੇ ਆ ਪੁੱਤ, ਅਰੇ ਆ ਪੁੱਤ, ਅਰੇ ਆ।
ਉਰੇ ਆ ਜਾਓ।
ਜੁਝਾਰ ਦਾਦੀ ਨੂੰ ਕਿਹਾ, ਸਾਨੂੰ ਕਿਹਾ ਅਗਲੀ ਤਨਖਾਹ ਪੂਰੀ ਚਾਹੀਦੀ ਆ।
ਆਓ ਦੇਖੀ, ਆਓ ਦੇਖੀ, ਆ ਜਾਓ।
ਦੇਖ ਗੇਟ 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 ਤੱਕ ਦਾ ਦੇਖ, ਗੇਟ ਤੱਕ ਦਾ ਦੇਖ। ਆ ਜਾ ਪੁੱਤ।
ਐ ਕੱਪੜੇ ਕੁੱਪੜੇ ਨਹੀਂ,
ਜੋ ਯਾਰ ਤੇਰੀ ਸ਼ਿਕਾਇਤ ਆਈ ਆ, ਉਰੇ ਆ। ਤੂੰ ਕਿਸੇ ਕੋਲ ਜਾਂਦਾ ਕਿਉਂ ਨਹੀਂ?
ਮੈਂ ਦੇਖੀ ਹੁਣ ਆਊਗਾ ਬਾਹਰ ਨਿਕਲ ਕੇ।
ਇਹ ਇਹ ਤਾਂ ਗੇਟ ਗਾੜੀ ਖੇਡੂਗਾ। ਹੈ ਰਿੱਕੀ, ਰਿੱਕੀ ਗੱਲ ਸੁਣਿਓ।
ਹਾਂ ਹਾਂ
ਮੈਂ ਕਿਹਾ ਕੱਪੜੇ ਕੁੱਪੜੇ ਦਾ ਨਹੀਂ ਕੇਰਾ, ਮੈਂ ਜ਼ਿਆਦਾ ਮੰਮੀ ਚਿੱਟੀ ਸਲਵਾਰ ਪਾਈ ਹੋਈ ਪਈ, ਮੇਰੇ ਰੰਗ ਬਰੰਗਾ ਦਾ ਕਮੀਜ਼। ਜਦੋਂ ਆਪਾਂ ਗੋਹਾ ਪੱਥ ਕੇ ਆਈ ਸੀਗੇ ਉਧਰ,
ਹਾਂ,
ਹਾਂ
ਮੰਮੀ ਘਰੇ ਕੱਪੜੇ ਲਿਪੜ ਜਾਣੇ ਹੋਏ ਆ, ਪਿੰਡਾਂ ਦੇ ਜਵਾਕਾਂ ਦੇ ਨਹੀਂ ਲਿਪੜਦੇ ਹੁੰਦੇ, ਚਿੱਟੇ ਚਿੱਟੇ ਕੱਪੜੇ ਭਾਰੀ।
ਜੁਝਾਰ ਹਾਂ
ਮੇਰਾ ਡੈਡੀ ਡਿੱਖਾਂ ਵਾਲੇ ਚਿੱਟੇ ਕੱਪੜੇ ਨਹੀਂ ਪਾਉਂਦਾ, ਅੱਜ ਤੱਕ ਉਹਨੇ ਕੱਪੜੇ ਨਹੀਂ ਪਾਏ ਚਿੱਟੇ।
ਉਹ ਨਹੀਂ ਪਾਉਂਦਾ। ਉਹ ਕਾਲੀ ਕਰਾਰੀ ਰੱਖਦਾ ਕਾ ਧੂ ਕਿਹੜਾ।
ਹਾਂ, ਫਿਰ ਮੈਂ ਉਹਦਾ ਕੰਮ ਆ ਨਾ।
ਜੁਝਾਰ ਉਰੇ ਆ ਪੁੱਤ, ਆਇਆ।
ਪਹਿਲਾਂ ਪਹਿਲਾਂ ਮੈਂ ਇਹੀ ਕਹਿ ਕੇ ਹਟੀ, ਮੈਂ ਕਿਹਾ ਰਿੱਕੀ, ਮੈਂ ਕਿਹਾ ਵੀ ਮੈਂ ਤਿਆਰ ਤਾਂ ਹੋਈ ਜੀ ਫਿਰਦੀ ਆ, ਏ ਸੂਟ ਪਾਈ ਫਿਰਦੀ ਆ, ਕਿਉਂਕਿ ਜਿਹੜੇ ਬਾਈ ਮੇਰੇ ਵਿਊਵਰ ਨੇ ਹਨਾ, ਉਹਨਾਂ ਦੀ ਸਪੈਸ਼ਲ ਡਿਮਾਂਡ ਹੁੰਦੀ ਹੈ ਵੀ ਦੀਦੀ ਤੁਸੀਂ ਸੂਟ ਪਾ ਕੇ ਵਲੌਗ ਬਣਾਇਆ ਕਰੋ, ਸਾਨੂੰ ਬਾਹਲਾ ਵਧੀਆ ਲੱਗਦਾ ਗਾ।
ਹਾਂ ਹੂੰ
ਤੁਹਾਡੇ ਕੋਲ ਤਾਂ ਵੀ ਇੰਨੇ ਸੂਟ ਆ, ਜੇ ਤਾਂ ਤੁਹਾਡੇ ਕੋਲ ਹੋਣ ਨਾ ਫਿਰ ਵੀ ਆ। ਤੇ ਅੱਜ ਮੰਮੀ ਬਾਹਲੀ ਖੁਸ਼ ਹੈ, ਮੈਂ ਸੂਟ ਪਾਈ ਫਿਰਦੀ ਆ।
ਉਹ ਸਲਵਾਰ ਸੂਟ ਵਧੀਆ
ਮੈਂ ਕਿਹਾ ਮੰਮੀ,
ਹਾਂ ਮੰਮੀ ਪਤਾ ਕੀ ਹੈ, ਜੇ ਲੋਅਰ ਪਾਈ ਰੱਖਦੀ ਨੇ, ਇਹਨੂੰ ਆਦਤ ਪੈ ਗਈ ਸੂਟੇ ਪਾਉਣੋਂ ਹਟ ਜਾਂਦੀ ਹੈ ਫਿਰ।
ਸੋਹਣਾ ਲੱਗਦਾ।
ਜੁਝਾਰ ਤੇਰੀ ਸ਼ਿਕਾਇਤ ਆਈ ਆ ਓਏ, ਤੂੰ ਕਿਸੇ ਕੋਲ ਜਾਂਦਾ ਨਹੀਂਗਾ।
ਮੈਂ ਕਿਹਾ ਮੰਮੀ ਮੈਂ ਹਾਏ ਰਿੱਕੀ
ਸੋਹਣੀਆਂ ਲੱਗਦੀਆਂ।
ਹਾਂ
ਰਿੱਕੀ, ਮੈਂ ਕਿਹਾ ਮੰਮੀ ਮੈਂ ਤਿਆਰ ਹੋਈ ਫਿਰਦੀ ਆ, ਕਹਿੰਦੀ ਕੰਮ ਕੀ ਡਿੱਕਾਂ ਦਾ ਸੀਰਾ ਕਰਕੇ ਜੋ ਕੰਮ ਕਰ।
ਉਰੇ ਆ, ਤੈਨੂੰ ਗੱਲ ਦੱਸਾਂ, ਤੂੰ ਕਿਸੇ ਕੋਲ ਜਾਂਦਾ ਨਹੀਂ। ਮੈਂ ਦੇਖ ਬੁਲਾਵਾਂ ਜੁਝਾਰ, ਆਇਆ ਕੋਕੋ ਮੈਲਨ ਲਾਵਾਂ,
ਉਧਰ ਚੱਲ
ਓਏ ਲੈ ਜੁਝਾਰ
ਆਇਆ
ਭਾਂਡੇ ਮਾਂਜ ਤੇ ਹੁਣ ਡਸਟਿੰਗ ਕਰਾਂ।
ਕੋਕੋ ਮੇਲਾ।
ਆਇਆ ਕੋਕੋ ਮੈਲਨ ਲਾਵਾਂ, ਆਇਆ ਆਇਆ ਲਾਵਾਂ,
ਬਾਬਾ ਬਲੈਕ ਸ਼ੀਪ, ਬਾਬਾ ਬਲੈਕ ਸ਼ੀਪ।
ਆਜਾ।
ਮੰਮੀ ਨੂੰ ਵੀ ਬਾਬਾ ਬਲੈਕ ਸ਼ੀਪ ਗਾਉਣ ਲਾਤਾ ਇਹਨੇ।
ਹਾਂ
Johnny Johnny yes papa,
yes ਪਾਪਾ। ਆ ਦੇ ਸਾਡੀ ਮੰਮੀ ਬਾਈ ਪੜ੍ਹੀ
ਆਜਾ ਆਜਾ ਲਾਵਾਂ।
sugar no papa.
ਹੋਈ ਹੈ, ਸਾਡੀ ਮੰਮੀ ਪੜ੍ਹੀ ਲਿਖੀ ਹੈ, ਅੰਗਰੇਜ਼ੀ 'ਚ ਸਾਈਨ ਕਰਦੀ ਹੈ, ਸਾਈਨ ਫੇਲ ਹੋ ਜਾਂਦੇ ਆ ਸਾਰੇ।
ਹਾਂ ਭਾਈ, ਅੰਗਰੇਜ਼ੀ ਸਾਈਨ ਕਰਦੀ ਆ ਇਹ।
ਐਂ ਕਹਿੰਦੇ ਵੀ ਅੱਛਾ ਤੁਹਾਡੇ ਸਾਈਨ ਆ। ਸਾਡੇ ਡੈਡੀ ਪੜ੍ਹੇ ਲਿਖੇ ਨੇ ਵਧੀਆ,
ਆ ਜਾ ਪੁੱਤ,
ਹਾਂ, ਸਾਡਾ ਪਰਿਵਾਰ ਸਾਰੀ ਪੜ੍ਹਿਆ ਲਿਖਿਆ।
ਸਾਡਾ ਸਾਰਾ ਪਰਿਵਾਰ ਹੀ ਪੜ੍ਹਿਆ ਲਿਖਿਆ ਹੈਗਾ, ਪੜਵਾੜ ਪਰਿਵਾਰ ਪੜ੍ਹਿਆ ਲਿਖਿਆ। ਜੁਝਾਰ ਮੈਨੂੰ ਲੱਗਦਾ ਗੁੰਤਾਜ ਸਕੂਲ ਜਾਣ ਲੱਗ ਗਿਆ ਹਨਾ, ਇਹ ਇਹ ਵੀ ਔਖਾ ਜਾਇਆ ਕਰੂ ਸਕੂਲ, ਇਹਨੂੰ ਮਸਾਂ ਭੇਜਣਾ ਪਿਆ ਕਰੂਗਾ ਉਹਦੀ ਰੀਸ ਨਾਲ।
ਆਜਾ ਪੁੱਤ। ਇਹ ਉਹਦੀ ਰੀਸ ਨਾ ਬਣਾ ਦੀ ਵਗ ਜਾ ਕਰੇ।
ਹਾਂ
ਵੱਡਾ ਜਵਾਕ ਹੋਵੇ ਨਾ ਘਰੇ, ਉਹਦੀ ਰੀਸ ਨਾਲ ਜਵਾਕ ਕਹਿੰਦਾ ਮੈਂ ਵੀ ਜਾਊਂਗਾ।
ਪਰ ਰਿੱਕੀ ਹਜੇ ਇਹ ਛੋਟਾ ਜੋ ਤਿੰਨ ਕੁ ਸਾਲਾਂ ਦਾ ਹੋ ਗਿਆ, ਇਹਨੂੰ ਆਪਣੇ ਆਪ ਹੀ ਹੋਊਗਾ ਵੀ ਮੈਂ ਜਾਵਾਂ।
ਇੱਧਰ ਮੁੜਿਆ ਕਾਕਾ ਜੀ।
ਉਹ ਗਿਆ, ਉਹ ਟੱਪ ਗਿਆ,
ਨੀ ਕੁੜੀਏ ਡਿੱਗੂ
ਹੈ ਰਿੱਕੀ, ਅਹ ਮੈਂ ਮੈਂ ਤਾਂ ਮੇਰਾ ਤਾਂ ਪੋਚੇ ਵਾਲਾ ਕੰਮ ਹੈਗਾ।
ਉਹ ਲੰਘ ਗਿਆ। ਹਾਂ
ਮੰਮੀ ਗੋਹਾ ਸਿੱਟੇ,
ਹਾਂ,
ਸਿੱਟੇ ਹੀ।
ਮੰਮੀ ਤਾਂ ਆਪਦਾ ਗੋਹਾ ਸਿੱਟਿਆ ਹੀ, ਪਰ ਤਨਖਾਹ ਬਾਈ ਤੁਸੀਂ ਸਾਨੂੰ ਦਿੱਤੀ ਨਹੀਂ ਹਨਾ ਮੰਮੀ, ਗਲਤ ਗੱਲ ਆ ਤੁਹਾਡੀ ਮਾਲਕੋ।
ਹਾਂ, ਅੱਜ ਦੋਧੀ ਕੱਲ ਮੈਂ ਜਾ ਕੇ ਆਈ ਹਾਂ ਉਹਦੇ ਕੋਲੇ, ਪੋਚੇ
ਤਨਖਾਹਾਂ ਤੁਸੀਂ ਐਡਵਾਂਸ ਲਈ ਬੈਠੇ ਹੋ।
ਕੀ ਕਹਿੰਦੀ ਕੀ ਕਹਿੰਦੀ
ਵਾਲੀ ਕੋਲੇ। ਪਿਆ ਸੀ ਉਹਦੇ ਘਰ ਵਾਲਾ, ਆਹ ਲੱਗੀਆਂ ਨਾਲੀਆਂ ਨੂਲੀਆਂ ਬਾਥਰੂਮ ਵਾਲੀ ਨੂੰ ਤਾਂ ਬੈਠਾ ਸੀ।
ਵਿਚਾਰਾ ਹੈ ਉਹ ਤਾਂ ਵਿਚਾਰੇ ਨੂੰ ਬਾਹਲਾ ਹੋਰ ਬਸ ਫਿਰ ਫਿਰ ਉਹਨੂੰ ਸਾਂਭੇ ਕੌਣ ਮੰਮੀ ਉਹ ਤੋਂ ਬਿਨਾਂ।
ਕਹਿੰਦੀ ਠੀਕ ਹੈ।
ਹੂੰ
ਤੂੰ ਤਾਂ ਐਂ ਕਹਿੰਦੀ ਸੀ, ਕਹਿੰਦੀ ਮੈਂ ਸੁਨੇਹਾ ਆ ਜਾ ਕਰਾਂ। ਮੈਂ ਕਿਹਾ ਕੋਈ ਨਹੀਂ, ਤੂੰ ਭਾਵੇਂ ਅੱਠ ਵਜੇ ਆ ਜਾ ਕਰ।
ਹਾਂ ਹਾਂ ਕਿ ਮਨਪ੍ਰੀਤ ਵੀ ਉਹਦੀ ਕਰਦੀ ਆ।
ਮੈਂ ਕਿਹਾ ਮੈਂ ਮੈਂ ਨਾਲ ਕਰਾ ਦਿਆ ਕਰੂੰ ਤੇਰੇ, ਮੈਂ ਕਿਹਾ ਵੀ ਫਿਰ।
ਹੂੰ ਮੈਂ ਕਰਾ ਦਿਆ ਕਰੂੰ ਉੱਠ ਕੇ ਉਹਦੇ ਨਾਲ, ਮਿੰਟ ਚ ਕਰਕੇ ਵਗ ਜਾ ਕਰੂ, ਝਾੜੂ ਕੱਢਤਾ ਚਾਹੇ ਪੋਚਾ ਲਾਤਾ ਉਹਨੇ।
ਹਾਂ, ਕਹਿੰਦੀ ਪੁੱਛ ਵੀ ਚੱਲ ਝਾੜੂ ਹੀ ਨਿਕਲ ਜਾ ਕਰੇ। ਕਹਿੰਦੀ ਫਿਰ ਮੈਂ ਹੁਣ ਤਾਂ ਐਂ ਕਹਿੰਦੀ ਸੀ, ਕਹਿੰਦੀ ਮੈਂ ਆਉਂਗੀ, ਕਹਿੰਦੀ ਕੱਲ ਨੂੰ।
ਹਾਂ ਬਸ ਫਿਰ ਮੈਂ ਕਰਵਾ ਦਿਆ ਕਰੂੰ ਉਹਦੇ ਨਾਲ। ਮੈਂ ਕਿਹਾ ਅਹ ਝਾੜ ਚੜਾਈ ਕਰਨ ਜਾਨੀ ਆ, ਯੈਲੋ ਕਮੀਜ਼ ਪਾ ਕੇ ਚਿੱਟੀ ਸਲਵਾਰ ਤੇ ਦੋ ਰੰਗੀ ਚੂੜੀ। ਕੀ ਪਤਾ ਮੈਨੂੰ ਘਰ ਦੇ ਪੰਜ ਸੌ ਰੁਪਇਆ ਵੱਧ ਦੇ ਦੇਣ ਵੀ ਕੁੜੀ ਤਿਆਰ ਵਿਆਰ ਹੋ ਕੇ ਆਈ ਅੱਜ ਕੰਮ ਕਰ।
ਹਾਂ ਜਾ
ਹੈਂ ਜਾਓ ਮੇਮ ਸਾਹਿਬ ਕੰਮ ਤੇ ਲੱਗੋ।
ਛੇਤੀ ਨਿਬੇੜ ਵੀ ਜਾਣਾ ਤੇ ਛੇਤੀ ਜਾਣਾ ਆਪਾਂ, ਛੇਤੀ ਕਰ ਚੱਲ।
ਐ ਕੋਈ ਨਾ
ਆ ਸੁਨੇਹਾ ਜਾਣਾ।
ਹੂੰ
ਛੇਤੀ ਤਾਂ ਕਿੱਥੇ ਜਾਣਾ, ਛੇਤੀ ਜਾਣ ਵਾਲੇ ਹੈਗੇ ਆਪਾਂ। ਐ ਦੱਸੋ ਮੈਨੂੰ।
ਗਾਈ ਕੋਲ ਜਾਣ ਲੱਗ ਗਿਆ ਹੁਣ, ਗਾਈ ਕੋਲ ਜਾਂਦਾ ਤੁਹਾਡੀ ਕੋਲ।
ਹੈ ਲਾਂਬੇ ਵਾਲੇ ਲਿਆਉਂਦਾ ਯਾਰ, ਕਿੱਥੇ ਆ ਉਹ?
ਆ ਫਿਰਦਾ
ਥੱਲੇ ਲਿਟ ਗਿਆ, ਮੈਂ ਤਿੰਨ ਵਾਰੀ ਚੱਕ ਲਈ।
ਹਾਂ
ਲੈ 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 ਗਾਂ ਕਿੱਥੇ?
ਜੇ ਕਦੇ ਟੱਕਰ ਮਾਰੀ ਨਾ ਤੇਰੇ ਫੇਰ ਪਤਾ ਲੱਗੂ ਤੈਨੂੰ।
ਮਾਰਦੀ ਆ ਮੈਂ ਸਾਈਆਂ ਦਾ ਜਦੋਂ ਨੇੜੇ ਹੁੰਦਾ, ਉਹ ਉੱਥੇ ਜਾਂਦਾ ਗਾਈ ਕੋਲੇ।
ਇਹ ਤੰਗ ਬਹੁਤ ਕਰਦਾ ਯਾਰ ਯਾਰ ਹੁਣ।
ਇਹਨੂੰ ਐ ਵੀ ਪਤਾ ਵੀ ਆ ਆਪਣੇ ਪਸ਼ੂ
ਹੂੰ ਤੂੰ ਹਟ ਜਾ, ਹਟ ਜਾ ਤੂੰ, ਮੁੜਿਆ ਵਾਪਸ ਮੁੜਿਆ।
ਚੱਕ ਲੈਂਦਾ
ਤੇਰੇ ਫੰਗ ਤੇ ਤੇਰੇ ਫੰਗ 'ਚ ਝਾੜ ਦੇਣੀ ਏ ਜਿਹੜੇ ਮਾਰਦਾ ਨਾ ਕੋਲੇ ਜਾ ਕੇ।
ਨਾ, ਸੱਚ ਉਂਗਲਾਂ ਚੱਕ ਦਿੰਦਾ ਗਾ।
ਡੈਡੀ ਯਾਰ ਇਹਨੂੰ ਹਟਾ ਲਓ, ਹਟਦਾ ਨਹੀਂ,
ਆ ਦੇਖਿਆ,
ਇੱਥੇ ਆ ਕੇ ਖੜ ਜਾਂਦਾ।
ਉਧਰ ਭੱਜਿਆ, ਆਪਣੀਆਂ ਗਾਈਆਂ ਕੋਲ ਖੜਦਾ।
ਇਹ ਲੈ ਲੈ ਲੈ
ਮੈਂ ਦੱਸਦਾ ਮੰਮੀ, ਉਹ ਕਾਰਟੂਨਾਂ 'ਚ ਇਹੋ ਜਿਹੀਆਂ ਗਾਈਆਂ ਹੁੰਦੀਆਂ ਨੇ ਅਮਰੀਕਨ, ਜਮਾ ਸੇਮ। ਆਇਆ ਪੁੱਤ, ਉਰੇ ਆ ਜਾ, ਮੇਰੇ ਕੋਲ ਆ ਜਾ।
ਹਾਕਦਾ ਨਹੀਂ।
ਆ ਕੀ ਲਿਆ ਮੰਮੀ ਡੈਡੀ ਨੇ?
ਉਹ ਤਾਂ ਖੇਤ ਉੱਥੋਂ ਤੋੜ ਕੇ ਲੈ ਬਾਦੀ ਚ ਇੰਨੀ ਆ ਤੇ।
ਅੱਛਾ ਲੈ।
ਉਹ ਭੱਜ ਗਿਆ ਹੁਣ ਬਾਹਰ।
ਦੇਖੋ ਇਹਦੀਆਂ ਕਰਤੂਤਾਂ ਦੇਖੋ, ਸਾਰਾ ਭਿੱਜ ਗਿਆ ਸਾਰਾ। ਕੀ ਆ ਤੂੰ ਚੁੱਪ ਕੀਤੇ ਜੇ? ਮੰਮਾ ਕਿੱਥੇ ਆ ਪੁੱਤ? ਮੰਮਾ ਕਿੱਥੇ ਆ? ਹਾਂਜੀ ਯਾਰ, ਮੰਮਾ ਕਿੱਥੇ ਆ ਓਏ? ਮੰਮਾ ਕੋਲੇ ਵਗ ਜਾ, ਬੁਲਾ ਲਾ ਮੰਮਾ ਨੂੰ, ਮੰਮਾ ਬੁਲਾਈ ਜਾਂਦੇ ਆ, ਜਾ ਵਗ ਜਾ। ਲੈ ਲੈ ਲੈ, ਇਹ ਕੀ ਕਰਦਾ? ਬੂਟ ਵੀ ਮੇਰੇ ਧੋਣ ਵਾਲੇ ਆ ਮੰਮੀ ਦੇ ਸਾਰੇ।
ਧੋ ਤੇ ਆ ਦੇਖ ਲਓ, ਉਦੋਂ ਅਸੀਂ ਧੋਤੇ ਆ।
ਇੱਕ ਆ ਆ ਰੱਖ ਦੇ, ਜਾ ਪਾਉਣਾਗਾ, ਦੂਜੇ ਬਾਅਦ ਚ ਤੈਨੂੰ ਧੋਣਾਗਾ।
ਹਾਂ, ਦੂਜੇ ਧੋ ਦਾਂਗੇ।
ਇੱਕ ਪਾਲਸ਼ ਵੀ ਲਿਆਂਦੀ ਵੀ ਆ ਮੇਰੀ, ਉਹ ਭਾਲ ਕੇ ਰੱਖੀ, ਪਾਲਸ਼ ਵੀ ਕਰਾਂ।
ਉਹ ਅੰਦਰ ਪਈ ਹੈਗੀ।
ਬੂਟਾਂ ਦੀ ਸਾਫ ਸਫਾਈ ਕਰ ਦੇ ਕਰਾਂ।
ਆਹ ਕੀ ਚੀਜ਼ ਆ?
ਇਹ ਵੇਲਜ਼ ਦੇ ਉੱਤੇ ਲੱਗਣ ਵਾਲੀਆਂ ਗੁੱਲੀਆਂ, ਵੇਲਜ਼ ਨਹੀਂ ਹੁੰਦੀਆਂ ਬਿਕਟਾਂ ਦੇ ਲੱਗਣ ਵਾਲੀਆਂ।
ਤੇ ਬਸ ਹੁੰਦੇ ਆ ਮੰਮੀ ਤਿਆਰ, ਬਾਅਦ ਚ ਹੋ ਜਾਣਗੇ।
ਮੈਂ ਹੁੰਨਾ ਤਿਆਰ ਮੰਮੀ।
ਸਭ ਤੋਂ ਔਖਾ ਕੰਮ ਆ ਝਾੜੂ ਗਰਮੀਆਂ ਚ ਲਾਉਣਾ, ਬਾਹਰ ਬਾਹਲੀ ਹਵਾ ਚੱਲਦੀ ਆ, ਆਹ ਅੱਗ ਜਿਹੇ ਦੇ ਫੂਸੜੇ ਜਿਹੇ ਵੀ ਆ ਜਾਂਦੇ ਆ।
ਹਾਂ ਹੂੰ
ਤਾਂਹੀਓ ਸਾਨੂੰ ਦਿੱਖਾਂ ਨੇ ਡੈਡੀ ਨਾ ਸਾਨੂੰ ਚਾਰ ਵਜੇ ਉਠਾ ਲੈਂਦੇ ਸੀ, ਪਤਾ ਚਾਰ ਵਜੇ ਉਠਾ ਲੈਂਦੇ ਸੀ, ਕਹਿੰਦੇ ਸੀ ਆਹ ਦਾ ਕੰਮ ਨਿਬੇੜੋ। ਅਸੀਂ ਅੱਠ ਵਜੇ ਨੂੰ ਕੰਮ ਕਰਕੇ ਵਿਹਲੇ ਹੋ ਜਾਂਦੇ।
ਹੂੰ
ਜੇ ਕੋਈ ਨਾ ਉੱਠਦਾ, ਮੈਂ ਖੇਸ ਜਿਹਾ ਲਈ ਪਈ ਹੁੰਦੀ ਬਾਹਰ ਪੱਖਾ ਲਾ ਕੇ, ਐਂ ਖੇਸ ਚੱਕ ਕੇ। ਉਹਨਾਂ ਦੇ ਜਵਾਕ ਪੰਜ ਵਜੇ ਦੇ ਉੱਠੇ ਹੋਏ ਆ, ਤੁਸੀਂ ਉੱਠਦੇ ਹੀ ਨਹੀਂ ਹੈਗੇ, ਉੱਠ ਖੜੋ, ਦਿਨ ਚੜ੍ਹ ਗਿਆ। ਮਤਲਬ ਜੇ ਪੰਜ ਵਜੇ ਹੁੰਦੇ, ਪਤਾ ਡੈਡੀ ਕਹਿੰਦੇ ਸੱਤ ਵੱਜ ਗਏ, ਧੁੱਪ ਸਿਰ ਤੇ ਆਈ ਪਈ ਆ, ਮੌਜਾਂ ਨਾਲ ਸੁੱਤੇ ਪਏ ਨੇ, ਕਿਉਂਕਿ ਡੈਡੀ ਨੂੰ ਆਪ ਨੂੰ ਆਦਤ ਆ ਨਾ ਜਲਦੀ ਉੱਠਣ ਦੀ।
ਹੂੰ
ਪਰ ਜਿੱਦੇ ਦੇ ਆਪਾਂ ਜਲਦੀ ਉੱਠਣ ਲੱਗੇ ਆ, ਕੰਮ ਦਾ ਫਰਕ ਤਾਂ ਪੈਂਦਾ, ਜਲਦੀ ਹੋ ਜਾਂਦਾ ਕੰਮ।
ਹੂੰ
ਤਾਂ ਹੀ ਪਿੰਡਾਂ 'ਚ ਸਦੇਹਾ ਉਠਾਉਂਦੇ ਹੁੰਦੇ ਆ ਜਵਾਕਾਂ ਨੂੰ।
ਹੂੰ
ਇਹ ਲੌਜਿਕ ਹੁਣ ਪਤਾ ਲੱਗਦਾ।
ਹੂੰ। ਕੀ?
ਮੈਂ ਮੈਂ ਕਿਹਾ ਮੈਨੂੰ ਕੋਈ ਲੋਕ ਪੁੱਛਦੇ ਹੀ ਨਹੀਂ ਹੁੰਦੇ ਸੀ, ਇਹ ਕੰਮ ਨਹੀਂ ਕਰਦੀ, ਇਹ ਫੁਕਰੀ ਹੋ ਗਈ, ਹੁਣ ਇਹਨੂੰ ਕਿੱਥੇ।
ਹੂੰ
ਤੁਹਾਨੂੰ ਦੱਸਦਾ, ਜਦੋਂ ਮੈਂ ਸਕੂਲ ਪੜ੍ਹਦੀ ਸੀ ਮੈਂ ਉਦੋਂ ਵੀ ਕੰਮ ਕਰਦੀ ਸੀ, ਜਦੋਂ ਮੈਂ ਕਾਲਜ ਪੜ੍ਹਦੀ ਸੀ ਉਦੋਂ ਵੀ ਕੰਮ ਕਰਦੀ ਸੀ। ਲੋਕਾਂ ਦੇ ਜਵਾਕ ਹੋਸਟਲ ਚੋਂ ਘਰੇ ਛੁੱਟੀਆਂ ਕੱਟਣ ਆਉਂਦੇ ਹੁੰਦੇ ਆ, ਮੈਂ ਕੰਮ ਕਰਨ ਆਉਂਦੀ ਸੀ। ਫਿਰ ਵਿਆਹ ਹੋਇਆ, ਵਿਆਹ ਤੋਂ ਬਾਅਦ ਵੀ ਮੈਂ ਘਰੇ ਕੰਮ ਕੀਤਾ, ਤੇ ਵਿਆਹ ਤੋਂ ਬਾਅਦ ਜਦੋਂ ਮੈਂ ਹੋਸਟਲ ਵੀ ਰਹਿੰਦੀ ਹੁੰਦੀ ਸੀ ਨਾ, ਹੋਸਟਲ ਤੋਂ ਮੈਂ ਇੱਥੇ ਘਰੇ ਆਉਂਦੀ ਸੀ, ਮੈਂ ਉਦੋਂ ਵੀ ਡੇਲੀ ਕੰਮ ਕਰਦੀ ਸੀ, ਛੁੱਟੀ ਨਹੀਂ ਸੀ ਕੱਟਣ ਆਉਂਦੀ।
ਹੂੰ ਹੂੰ
ਤੇ ਹੁਣ ਵੀ ਜੇ ਹੁਣ ਆਪਾਂ ਮੇਰਾ ਆਪਦਾ ਕੰਮ ਆ, ਮੈਂ ਹੁਣ ਵੀ ਕੰਮ ਕਰਦੀ ਹਾਂ। ਇਹਦੇ 'ਚ ਕੀ ਦੌਰ ਹੈ ਹੁਣ, ਚਾਹੇ ਤੁਸੀਂ ਮੈਨੂੰ ਦੇਸੜ ਕਹੀ ਚੱਲਿਓ, ਚਾਹੇ ਮੈਨੂੰ ਪੇਂਡੂ ਕਹੀ ਚੱਲਿਓ, ਜਵਾਕ ਸਾਰੇ ਆਪਾਂ ਜਿਹੜੇ ਦੇਖੋ ਮੇਰੇ ਵਰਗੀਆਂ ਕੁੜੀਆਂ ਨੇ, ਸਾਰੀਆਂ ਇਹੋ ਜਿਹੀਆਂ ਨੇ।
ਹੂੰ ਹੂੰ। ਹੋਰ ਅਸੀਂ ਹੁਣ ਕਰਾਉਣਾ ਰੰਗ ਘਰ ਨੂੰ।
ਹੋਰ ਆਹ ਦੇਖਾ ਸਾਰਾ ਕੰਧਾਂ ਦਾ ਲਿਆ ਪਿਆ। ਹੁਣ ਮੰਮੀ ਨੂੰ ਆਇਆ ਵੀ ਜੇ ਕਿਤੇ ਆਪਾਂ ਜੁਝਾਰ ਦਾ ਕੋਈ ਵੱਡਾ ਪ੍ਰੋਗਰਾਮ ਕਰਾਂਗੇ ਵੀ ਉਦੋਂ ਫਿਰ ਸਾਰਾ ਕਰ ਦਾਂਗੇ, ਨਹੀਂ ਦੀਵਾਲੀ ਵੇਲੇ।
ਹਾਂ
ਬੁਰਾ ਲੱਗਦਾ।
ਹੂੰ ਔਰ
ਬਾਹਲਾ ਟਾਈਮ ਹੋ ਗਿਆ। ਕਦੋਂ ਕਰਾਇਆ ਸੀ ਮੰਮੀ ਆਪਾਂ?
ਰਾਜੂ ਦੇ ਵਿਆਹ ਵੇਲੇ।
ਵੀਰੇ ਦੇ ਵਿਆਹ ਵੇਲੇ ਕਰਾਇਆ ਸੀ। ਵੀਰੇ ਦੇ ਵਿਆਹ ਨੂੰ ਦਸ ਸਾਲ ਹੋ ਗਏ,
ਅੱਠ ਨੌ ਸਾਲ ਹੋ ਗਏ।
ਅੱਠ ਹੋ ਗਏ।
ਅੱਠ ਹੋ ਗਏ, ਲਾ ਲਓ ਹਿਸਾਬ। ਆ ਸਾਰੇ ਹੀ ਲੈ ਗਿਆ ਆ ਆ ਹੁਣ ਜਦੋਂ ਝਾੜੂ ਲਾਉਣੇ ਆ ਡੇਲੀ ਅਸੀਂ ਇਕੱਠਾ ਕਰਦੇ ਆ।
ਫਿਰ ਉਹ ਟਾਈਮ ਟਾਈਮ ਪਾ ਫਿਰ ਟਾਈਮ ਪਾ ਕੇ ਤਾਂ ਰੇਲ ਲਈ ਜਾਂਦਾ ਹੁੰਦਾ।
ਹੂੰ
ਉਹ ਬੰਦਾ ਵੇਸਲਾ ਹੋ ਜਾਂਦਾ ਵੀ ਵਿਆਹ ਹੋ ਗਏ, ਨਿਬੜ ਕੇ, ਚਲੋ ਬਈ।
ਹਾਂ, ਕਿਉਂਕਿ ਹਰੇਕ ਬੰਦਾ ਘਰੇ ਰੰਗ ਰੁੰਗ ਜਾਂ ਘਰ ਵਿਆਹ ਵੇਲੇ ਤਿਆਰ ਕਰਦਾ ਨਾ, ਆਹ ਚੀਜ਼ ਹੋ ਜਾਂਦੀ ਹੈ।
ਹੂੰ
ਹੁਣ ਆਪਾਂ ਜੁਝਾਰ ਦਾ ਪ੍ਰੋਗਰਾਮ ਕਰਾਂਗੇ, ਉਦੋਂ ਕਰਾਂਗੇ,
ਹਾਂ, ਉਦੋਂ ਕਰਾਵਾਂਗੇ ਰੰਗ
ਉਦੋਂ ਕਰਾਂਗੇ, ਉਦੋਂ ਕੱਢਾਂਗੇ ਆਪਾਂ।
ਇਹਨੂੰ।
ਕੱਲ ਤੋਂ ਮੈਂ ਕੰਮ ਤੇ ਨਹੀਂ ਆਉਂਦੀ।
ਕਿਉਂ?
ਆਹ ਦੇਖ ਲਓ ਪੋਚਾ ਤੁਹਾਡਾ ਕਹੇ ਜਗ੍ਹਾ, ਅੱਧੀਆਂ ਤਾਂ ਇਹਦੀਆਂ ਜ਼ੁਲਫਾਂ ਵੱਢੀਆਂ ਹੋਈਆਂ ਤੁਹਾਡੇ ਪੋਚੇ।
ਕੋਈ
ਤੇ ਤੇਰੀ ਡਿਊਟੀ ਆ ਭਾਈ ਧੋਣ ਦੀ।
ਕੀ
ਕੋਈ ਨਵਾਂ ਲਿਆ ਦਾਂਗੇ।
ਤੇਰੀ ਆ ਡਿਊਟੀ ਧੋਣ ਦੀ।
ਕਿਹਦੀ? ਮੇਰੀ?
ਹੋਰ ਜਿਹੜੀ ਪੋਚੇ ਲਾਉਂਦੀ ਉਹੀ ਧੋ।
ਮੈਂ ਤਾਂ ਸਾਫ਼ ਕਰਕੇ ਰੱਖਦੀ ਹੁੰਦੀ ਆ ਜੀ। ਕੱਲ ਮੈਂ ਵੀਡੀਓ ਦੇਖੀ ਹੈ ਇੱਕ, ਮੰਮੀ ਕੱਲ ਮੈਂ ਵੀਡੀਓ ਦੇਖੀ ਇੱਕ ਹਾਰਪਿਕ ਵਾਲੀ, ਦੋ ਤਿੰਨ ਚੀਜ਼ਾਂ ਪਾ ਕੇ ਨਾ ਉਹਦੇ ਵਿੱਚ ਧੋਤਾ ਕੁੜੀ ਜਿਹਨੇ, ਚਿੱਟਾ ਚਿੱਟਾ ਨਿਕਲਿਆ ਆ ਪੋਚਾ। ਅੱਜ ਧੋਊਂਗੀ ਮੈਂ, ਦੇਖੂੰਗੀ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਨਾ ਹੋਈਆਂ ਉਹ ਲੈ ਆਵਾਂਗੇ ਆਉਂਦੇ ਹੋਏ, ਐਂ ਕਰਾਂਗੇ।
ਹਾਂ, ਇਹ ਕਰ ਲਈ।
ਦੇਖ ਲਾ, ਪਹਿਲਾਂ ਬੈਠ ਕੇ ਪੋਚੇ ਲਾਉਂਦੇ ਹੁੰਦੇ ਸੀ, ਉਹ ਵੀ ਮੋਟਾ ਨਹੀਂ ਸੀ ਹੁੰਦਾ, ਤਾਂ ਉਹ ਐਕਸਰਸਾਈਜ਼ ਹੁੰਦੀ ਸੀ ਇੱਕ ਤਰ੍ਹਾਂ ਦੀ। ਤੇ ਹੁਣ ਇਹ ਸਟੈਂਡ ਆ ਗਏ ਪੋਚਿਆਂ ਵਾਲੇ। ਪਰ ਮੈਂ ਤਾਂ ਬੈਠ ਕੇ ਵਧੀਆ ਲੱਗਦਾ ਮੈਨੂੰ ਤਾਂ ਪੋਚਾ ਲਾਉਣਾ।
ਹੂੰ
ਆ ਜਿਹੜਾ ਫਰਸ਼ ਕਹਿੰਦੇ ਗੰਦਾ ਹੋਇਆ ਹੁੰਦਾ,
ਹਾਂ
ਇੱਕ ਫਲੈਣ, ਸਿਰਕਾ, ਲੂਣ,
ਹਾਂ ਹਾਂ, ਫਲੈਣ, ਸਿਰਕਾ, ਨੂਣ।
ਹਾਂ, ਉਹ ਪਾਣੀ ਚ ਪਾ ਕੇ।
ਤੇ ਮੈਂ ਆ ਗਿਆ ਮੇਰੇ ਯਾਦ, ਫਲੈਣ ਸਿਰਕਾ ਪਾਇਆ ਸੀ ਉਹਨੇ, ਨੂਣ ਪਾਇਆ ਸੀ ਤੇ ਹਾਰਪਿਕ, ਉਹਦੇ ਵਿੱਚ ਇਹਨੂੰ ਮਸਲ ਕੇ ਚਿੱਟਾ ਚਿੱਟਾ ਨਿਕਲਿਆ ਆਇਆ ਸੀ।
ਫਰਸ਼ ਵੀ ਇਹੀ ਨਿਕਲਿਆ ਵਾ।
ਫਰਸ਼ 'ਚ ਵੀ ਕੱਲ ਨੂੰ ਪਾ ਦਾਂਗੇ। ਪਰ ਮੈਡਮ ਜੀ ਲਿਆ ਦਿਓ ਜੀ, ਮੇਰੇ ਕੋਲ ਪੈਸੇ ਨਹੀਂ, ਤਨਖਾਹ ਤੁਸੀਂ ਦਿੱਤੀ ਨਹੀਂ ਦੋ।
ਲਓ ਵੀ ਮਿੱਤਰੋ, ਆਪਾਂ ਰੈਡੀ ਸ਼ੈਡੀ ਹੋ ਗਏ। ਅੱਜ ਆਪਾਂ ਬੰਨਿਆ ਨਵਾਂ ਪਰਨਾ। ਇਹ ਆਪਾਂ ਨਵਾਂ ਪਰਨਾ ਲਿਆਂਦਾ ਸੀ ਤੇ ਮੈਨੂੰ ਬਹੁਤ ਸੋਹਣਾ ਲੱਗਿਆ ਇਹਦਾ ਕਲਰ, ਬਹੁਤ ਘੈਂਟ। ਤੇ ਹੁਣ ਆਪਾਂ ਰੋਟੀ ਖਾ ਕੇ ਚੱਲਦੇ ਆਂ ਬੁਟੀਕ ਤੇ। ਚੱਲੀਏ, ਰੋਟੀ ਲਿਆ। ਚੱਲੇ ਜੀ ਆਪਾਂ ਹੁਣ ਬੁਟੀਕ। ਹਾਂਜੀ ਮਿੱਤਰੋ, ਆਪਾਂ ਬੁਟੀਕ ਤੇ ਆ ਗਏ ਸੀਗੇ ਤੇ ਹੁਣ ਆਪਾਂ ਚੱਲੇ ਆ ਖਾਈ ਵੱਲ ਨੂੰ, ਕਿਉਂਕਿ ਢੂਈ ਮੇਰੀ ਯਾਰ ਠੀਕ ਹੋ ਜਾਂਦੀ ਹੈ ਜਮਾਂ ਬਿਲਕੁਲ। ਤੇ ਜਦੋਂ ਮੈਂ ਕ੍ਰਿਕਟ ਖੇਡਣਾ, ਟੂਰਨਾਮੈਂਟ ਲਾ ਲਾਂ ਇੱਕ ਦੋ ਦੁਬਾਰੇ, ਫੇਰ ਉਹ ਜਿਹਾ ਕੁਛ ਹੋ ਜਾਂਦਾ ਸਿਸਟਮ। ਤਾਂ ਫਿਰ ਅੱਜ ਡਾਕਟਰ ਦੀ ਸਮਾਰਕ ਸਲਾਹ ਲੈ ਕੇ ਆਵਾਂਗੇ ਵੀ ਜਾਂ ਤਾਂ ਕੋਈ ਮੈਨੂੰ ਮਸਲ ਮੇ ਵੀ ਵੀਕ ਹੋਇਆ ਹੋਵੇ, ਕੋਈ ਇਹੋ ਜਿਹੀ ਚੀਜ਼ ਦੱਸ ਦੇ ਵੀ ਜਿਹੜੀ ਮੈਂ ਸਟਰੋਂਗ ਮਸਲ ਸਟਰੋਂਗ ਕਰਨ ਨੂੰ ਕੋਈ ਟੀਕਾ ਟੂਕਾ ਲਵਾ ਲੈਣਾ, ਜਿਵੇਂ ਡਾਇਕਾ ਬੋਲਦੇ ਹੁੰਦੇ ਨੇ। ਉਹ ਅੱਜ ਸਲਾਹ ਕਰਕੇ ਆਉਣੀ ਆ ਡਾਕਟਰ ਨਾਲ ਸਾਰੀ, ਤੇ ਆਪਾਂ ਢੂਹੀ ਮਿਲਾ ਕੇ ਲਿਆਉਣੀ ਆ। ਫੇਰ ਸਿਸਟਮ ਆਪਾਂ ਦੇਖਦੇ ਵੀ ਸੈੱਟ ਆਉਂਦਾ ਕਿ ਨਹੀਂ ਆਉਂਦਾ। ਤੇ ਪ੍ਰੋਪਰ ਇੱਕ ਸ਼ਡਿਊਲ ਵੀ ਨਹੀਂ ਫੋਲੋ ਹੁੰਦਾ ਮੈਥੋਂ ਡਾਕਟਰ ਦਾ ਕਈ ਵਾਰੀ। ਜਿਵੇਂ ਹੁਣ ਇਹ ਕਹਿੰਦਾ ਮੇਰੇ ਕੋਲ ਇੱਕ ਦੋ ਮਹੀਨੇ ਤਾਂ ਆਓ, ਮਹੀਨਾ ਜਾ ਕੇ ਜਦੋਂ ਆਪਾਂ ਜਮਾਂ ਠੀਕ ਹੋ ਜਾਂਦੇ, ਆਪਾਂ ਨੂੰ ਐ ਹੁੰਦਾ ਯਾਰ ਵੀ ਛੱਡ ਹੁਣ ਕੀ ਕਰਨਾ, ਕਿਉਂਕਿ ਸਾਡੇ ਪਿੰਡ ਤੋਂ ਬਾਟ ਵੀ ਹੈਗੀ ਹੈਗੀ ਅੱਧੇ ਪੌਣੇ ਘੰਟੇ ਦੀ, ਤੇ ਤਾਂ ਕਰਕੇ ਘੋਲ ਜੀ ਵੱਜ ਜਾਂਦੀ ਹੈ, ਜਾਣਾ ਤਾਂ ਗੱਡੀ ਤੇ ਹੁੰਦਾ। ਬਟ ਐਵੇਂ ਆ ਵੀ ਹੁਣ ਮੈਂ ਸੋਚਿਆ ਵੀ ਮਾੜਾ ਸ਼ਡਿਊਲ ਪ੍ਰੋਪਰ ਫੋਲੋ ਕਰ ਲਾਂ ਹਨਾ, ਕਿਉਂਕਿ ਹੁਣ ਕਈ ਵਾਰ ਜੁਝਾਰ ਨੂੰ ਚੱਕਣ 'ਚ ਵੀ ਮੈਨੂੰ ਦਿੱਕਤ ਆ ਜਾਂਦੀ ਹੁੰਦੀ ਹੈ, ਜਦੋਂ ਮੈਂ ਬਾਹਲਾ ਤੁਰਿਆ ਨਹੀਂ ਜਾਂਦਾ, ਫਿਰ ਮੈਨੂੰ ਦਰਦ ਹੋਣ ਲੱਗ ਜਾਂਦਾ ਢੂਹੀ 'ਚ। ਤਾਂ ਕਰਕੇ ਵੀ ਆਪਣੀ ਜਿਹੜੀ ਪ੍ਰੋਬਲਮ ਥੋੜ੍ਹੀ ਜ਼ਿਆਦਾ ਵਧੀ ਪਈ ਹੈ, ਤਾਂ ਹੁਣ ਇਹਦਾ ਹੱਲ ਕਰਨਾ ਜ਼ਰੂਰੀ ਹੈ, ਕਿਉਂਕਿ ਜੁਝਾਰ ਹੁਣ ਦਿਨੋਂ ਦਿਨ ਵੱਡਾ ਹੋਈ ਜਾਂਦਾ, ਉਹਨੂੰ ਹੈਂਡਲ ਕਰਨਾ ਜਿਵੇਂ ਵੀ ਆ, ਚਲ ਤੁਰਿਆ ਤਾਂ ਫਿਰਦਾ ਬਟ ਬਟ ਕਿਸੇ ਟਾਈਮ ਉਹਨੂੰ ਚੱਕਣਾ ਵੀ ਪੈਂਦਾ ਹਨਾ, ਤਾਂ ਕਰਕੇ ਥੋੜ੍ਹੀ ਪ੍ਰੋਬਲਮ ਦਿੱਕਤ ਆ ਰਹੀ ਹੈ, ਝੁੱਕ ਕੇ ਕੋਈ ਚੀਜ਼ ਨਹੀਂ ਚੱਕ ਸਕਦਾ ਮੈਂ, ਯਾਨੀ ਕਿ ਦਿਲ ਜਿਹਾ ਨਹੀਂ ਮੰਨਦਾ ਝੁਕਣ ਨੂੰ ਵੀ ਦਰਦ ਹੁੰਦਾ। ਚਲੋ ਦੇਖਦੇ ਹਾਂ ਡਾਕਟਰ ਅੱਜ ਕੀ ਕਹਿੰਦਾ, ਉਹਦੀ ਸਲਾਹ ਲੈਂਦੇ ਹਾਂ। ਪਹੁੰਚ ਗਏ ਸੀ ਆਪਾਂ ਚੀਮਿਆਂ ਕੋਲੇ ਤੇ ਤੋਂ ਬਾਅਦ ਚੱਲਦੇ ਹਾਂ ਆਪਾਂ ਖਾਈ।
ਓਏ ਹੈਂਡ ਵਰਕ ਵਾਲਾ ਸੂਟ ਰੈਡੀ ਹੋਇਆਗਾ, ਇਹਦੇ ਨਾਲ ਨਾ ਹੁਣ ਲੈਸ ਲਾਉਣੀ ਆ ਆਪਾਂ ਹੈਂਡ ਵਰਕ ਵਾਲੀ ਵਧੀਆ ਜੀ ਕੋਈ। ਲਓ ਬਈ ਇੱਧਰ ਲੈਸਾਂ ਰੱਖਤੀਆਂ, ਠੀਕ ਹੈ, ਏਸੀ ਵੀ ਲੱਗ ਗਿਆ। ਹੁਣ ਇਹਨਾਂ ਨੂੰ ਮੈਂ ਇਹ ਕਿਹਾ ਵੀ ਆਪਦੀਆਂ ਇੱਥੇ ਤੁਹਾਨੂੰ ਠੰਡੀ ਹਵਾ ਮਿਲਿਆ ਕਰੂ। ਤੇ ਨਾ ਜਦੋਂ ਕੰਮ ਕਰਨਾ ਹੁੰਦਾ ਉੱਪਰੋਂ ਜਿਹੜੀ ਚੀਜ਼ ਲੈ ਗਈ ਲੈ ਗਈ ਵੀਰਪਾਲ, ਆਪਦਾ ਦੋ ਘੰਟੇ ਬੰਦ ਰੱਖਿਆ ਕਰੋ ਆਹ ਗੇਟ, ਫੇਰ ਹਵਾ ਲੱਗੂ ਤੁਹਾਨੂੰ ਕੁੜੀਓ। ਚੰਗਾ ਬਾਈ,
ਲਓ ਵੀ ਦਵਾਈ ਆਪਾਂ ਲੈ ਆਏ ਸੀਗੇ ਤੇ ਹੁਣ ਮਨਪ੍ਰੀਤ ਹੋਰਾਂ ਨੂੰ ਬਿਠਾ ਕੇ ਆਪਾਂ ਬੁਟੀਕ ਤੋਂ ਚੱਲੇ ਘਰ ਨੂੰ।
ਸਾਰੇ ਕੰਮ ਫਿਨਿਸ਼ ਕਰਤੇ ਆਪਾਂ ਬੁਟੀਕ ਦੇ।
ਆਹ ਵੇਖ ਲਓ ਜੁਝਾਰ ਨੇ ਆਪਦੀ ਸੀਟ ਰੋਕ ਲਈ ਤੇ ਮਨਪ੍ਰੀਤ ਨੂੰ ਕਰਤਾ ਮਗਰ। ਇਹ ਕਹਿੰਦਾ ਮੰਮਾ ਤੁਸੀਂ ਬੈਠੋ ਮਗਰ।
ਕਹਿੰਦਾ ਮੰਮਾ ਸੱਤ ਸਾਲ ਬੈਠ ਗਈ ਬਹੁਤ ਆ।
ਵਾਹ ਬਹੁਤ ਹੁੰਦਾ। ਹੌਲੀ ਹੌਲੀ ਇਹਨੇ ਮੈਨੂੰ ਵੀ ਸੀਟ ਤੋਂ ਉਠਾ ਦੇਣਾ ਇੱਥੋਂ ਜਦੋਂ।
ਫਿਰ ਇਹ ਗੱਡੀ ਚ ਦੇਖ ਲੈ ਹਨਾ ਰਿੱਕੀ, ਪੀੜ੍ਹੀ ਦਰ ਪੀੜ੍ਹੀ ਹਨਾ ਹਨਾ
ਹਾਂ ਹਾਂ, ਫਿਰ ਮੈਂ ਸਾਈਡ ਤੇ ਬੈਠਣ ਲੱਗ ਜੂ, ਫਿਰ ਇਹ ਚਲਾਉਣ ਲੱਗ ਜੂ।
ਇਹ ਚਲਾਉਣ ਲੱਗ ਜੂ, ਬਸ ਆਈ ਆ। ਫਿਰ ਇਸ ਤੋਂ ਬਾਅਦ ਜੁਝਾਰ ਸਿੰਘ ਜੀ ਚਲਾਇਆ ਕਰਨਗੇ, ਉਹਨਾਂ ਦਾ ਬੇਟਾ ਜਾਂ ਬੇਟੀ ਬੈਠੂਗੀ
ਕਿੰਨਾ ਸੋਚ ਜਾਂਦੇ ਆਪਾਂ ਗਾਹਾਂ ਦੀ ਗਾਹਾਂ ਹਨਾ।
ਹਨਾ। ਸਹੀ ਗੱਲ ਆ, ਇੱਕ ਇਨਸਾਨ ਦੀ ਸੋਚ ਦੇਖ ਲਓ ਕਿੱਥੇ ਚਲੀ ਜਾਂਦੀ ਹੈ ਮਿੰਟ ਦੇ ਵਿੱਚ।
ਹੋਰ ਪਤਾ ਗੱਲ ਦਾ ਨੀ।
ਦੇਖ ਲੈ ਇੱਕ ਇਨਸਾਨ ਇਨਸਾਨ ਦੀਆਂ ਕਿੰਨੀਆਂ ਛੋਟੀਆਂ ਛੋਟੀਆਂ ਖੁਸ਼ੀਆਂ ਹੁੰਦੀਆਂ। ਅੱਜ ਮੈਂ ਵੀਡੀਓ ਦੇਖੀ ਪੇਂਡੂ ਵੀਰੇ ਦੀ, ਕਿੰਨੀ ਮੈਨੂੰ ਬ- ਬੜੀ ਸੋਹਣੀ ਲੱਗੀ, ਬੜੀ ਸੋਹਣੀ ਵੀਡੀਓ ਬਾਈ।
ਹਾਂ, ਮੈਨੂੰ ਬਹੁਤ ਵਧੀਆ ਲੱਗੀ। ਹਾਂ
ਇਹ ਵੀਡੀਓ ਪਾਈ ਸੀਗੀ ਉਹਨਾਂ ਨੇ ਇੰਸਟਾਗ੍ਰਾਮ ਤੇ, ਦੇਖਿਓ ਤੁਸੀਂ, ਪੇਂਡੂ ਵਲੌਗਰ ਕਿਆ ਨੇ ਉਹਨਾਂ ਨੇ ਪਾਈ ਸੀਗੀ ਵੀ ਆਪ ਆਪਦੀ ਗੱਡੀ ਦਿਖਾ ਕੇ ਹਨਾ, ਕਹਿੰਦੇ ਵੀ ਇਹ ਗੱਡੀ ਤਾਂ ਆਪਾਂ ਲੈ ਲੈਨੇ ਆ, ਖੁਸ਼ੀ ਵੀ ਆਪਾਂ ਨੂੰ ਥੋੜੇ ਕੁ ਟਾਈਮ ਦੀ ਰਹਿੰਦੀ ਆ ਹਨਾ।
ਹਾਂ ਹਾਂ ਹਾਂ
ਆਪਾਂ ਲਿਆਉਣੇ ਆ ਗੱਡੀਆਂ ਵੱਡੀਆਂ ਵੱਡੀਆਂ ਲਿਆਉਣੇ ਆ, ਜੇ ਮਨ ਅੱਕ ਜੇ ਚੇਂਜ ਕਰ ਦਿੰਨੇ ਆ।
ਹੂੰ ਹੂੰ
ਫਿਰ ਉਹਨੇ ਆਪਦੀ ਬੇਟੀ ਦੀ ਸਕੂਟਰੀ ਜੀ ਤੇ ਬੇਟੀ ਦੀ ਗੱਡੀ ਦਿਖਾਈ, ਜਿਹੜੀਆਂ ਕਹਿੰਦਾ ਆਹ ਗੱਡੀਆਂ ਨੇ ਨਾ, ਇਹ ਕਹਿੰਦਾ ਉਹੀ ਦੇ ਸਕਦਾ ਤੇ ਕਰਮ ਵਾਲਿਆਂ ਨੂੰ ਮਿਲਦੀਆਂ ਨੇ।
ਹੂੰ। ਇਹ ਕਰਮ ਵਾਲਿਆਂ ਦੇ। ਹਾਂ ਹਾਂ
ਪ੍ਰਮਾਤਮਾ ਕਰੇ ਇਹ ਹਰ ਵਿਹੜੇ ਹੋਣੀਆਂ ਚਾਹੀਦੀਆਂ ਨੇ, ਦੂਜੀ ਗੱਡੀ ਹੋਵੇ ਚਾਹੇ ਨਾ ਹੋਵੇ, ਪਰ ਇਹ ਗੱਡੀਆਂ ਹਰ ਵਿਹੜੇ ਹੋਣੀਆਂ ਚਾਹੀਦੀਆਂ ਨੇ।
ਹਾਂ, ਜਮਾ।
ਬੜੀ ਸੋਹਣੀ ਵੀਡੀਓ ਸੀ, ਮੇਰੇ ਐ ਰੂਹ ਖੁਸ਼ ਹੋ ਗਈ ਵੀਡੀਓ ਦੇਖ ਕੇ, ਦਿਲ ਨੂੰ ਟੱਚ ਕਰ ਗਈ ਹਨਾ ਜੁਝਾਰ।
ਹਾਂ, ਪੂਰੀ ਘੈਂਟ। ਚਲੋ ਹੁਣ, ਚਲੋ ਹੁਣ ਆਪਾਂ ਪਿੰਡ ਆ ਗਏ, ਫਿਰ ਚੱਲਦੇ ਆ।
ਬਾਈ ਜੁਝਾਰ ਘਰੇ ਜਾ ਕੇ ਮੰਮੀ ਵਰਗੇ ਨੂੰ ਮਿਲਦੇ ਆ।
ਤਿੰਨ ਡੋਲੂ ਟੰਗ ਲੈ, ਕਿਹਦੇ ਕਿਹਦਾ ਕੀ ਕੀ ਮੰਗਣਾ।
ਦੇਖੋ ਆਹ ਘਰੋਂ ਆਪਾਂ ਸਬਜ਼ੀ ਮੰਗ ਲਿਆਉਣੀ ਆ, ਉਹ ਘਰੋਂ ਇਹ ਚ ਰੋਟੀਆਂ ਪਵਾ ਲਿਆਉਣੀਆਂ, ਉਹ ਆਪਣੇ ਤਾਏ ਕੇ ਘਰੋਂ ਇਹਦੇ ਵਿੱਚ ਲੱਸੀ ਪਵਾ ਲਿਆਵਾਂਗੇ।
ਹਾਂ ਹਾਂ,
ਚਲੋ ਹੁਣ ਅੱਗੇ ਗਵਾਂਢ
ਆਹ ਦੇਖ ਲੈ, ਇੱਧਰ ਦੇਖ ਲੈ, ਇੱਧਰ ਦੇਖ ਲੈ।
ਭੱਗ ਜਾ।
ਉੱਤਰੋ ਥੱਲੇ, ਗੱਡੀ ਪਾ- ਪਾਸੇ ਕਰਨੀ ਆ, ਥੱਲੇ ਉਤਰੋ। ਟਾਕੀ ਲਾ। ਮਨਪ੍ਰੀਤ ਕੌਰ ਬਣਾ ਰਹੀ ਹੈ ਮੇਰੀ ਫੇਵਰੇਟ ਸਬਜ਼ੀ, ਚਵਾਲੇ ਚੌਲੇ ਫਲੀਆਂ।
ਹੂੰ ਦੋ ਬਣ ਰਹੀਆਂ ਨੇ ਅੱਜ ਸਬਜ਼ੀਆਂ।
ਦੂਜੀ ਕਿਹੜੀ ਬਣ ਰਹੀ ਆ?
ਮੰਮੀ ਨੇ ਕਿਸੇ ਗੱਲੋਂ ਹੀ ਸਾਕ ਲੈਤਾ ਸੀ ਮੇਰਾ ਮੰਗ।
ਹੈ?
ਅੱਜ ਵੀ ਨਹੀਂ ਆਈ ਗੱਲ।
ਹਾਂ, ਸਾਗ ਲੈਤਾ ਸੀ ਇਹਦਾ। ਹਾਂ।
ਹਮ, ਕਿਉਂ?
ਹੂੰ।
ਪਰ ਕੋਈ ਨਾ, ਤੁਸੀਂ ਤਾਂ ਮਨਾ ਕਰਤਾ ਸੀ। ਇਹ ਗੱਲ ਮੈਂ ਸਾਰੀ ਜ਼ਿੰਦਗੀ ਨਹੀਂ ਭੁੱਲੂੰਗੀ।
ਮੈਂ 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 ਵੀ ਕਿਸੇ ਗੱਲੋਂ ਹੀ ਮਨਾ ਕਰਿਆ ਸੀ ਉਹ।
ਕਿਉਂ, ਕਾਹਤੋਂ ਮਨਾ ਕੀਤਾ ਸੀ?
ਮਨਪ੍ਰੀਤ ਦਾ ਰਿਸ਼ਤਾ ਜਦੋਂ ਆਇਆ ਸੀ ਭਾਈ ਸਾਡੇ, ਮੈਨੂੰ ਮੈਂ ਉਦੋਂ ਮਨਾ ਕਰ, ਜਦੋਂ ਆਇਆ ਮਨਪ੍ਰੀਤ ਦਾ ਰਿਸ਼ਤਾ ਮੈਂ ਦਿੱਤਾ ਜਵਾਬ।
ਹਾਂ,
ਹੁਣ ਸੋਚਦੇ ਹਾਂ ਚੱਲ ਵੀ ਜਵਾਬ ਦੇਣਾ ਨਹੀਂ ਚਾਹੀਦਾ ਸੀ। ਸਬਜ਼ੀਆਂ ਸੁਬਜ਼ੀਆਂ ਬਹੁਤ ਵਧੀਆ ਬਣਾ ਰਹੀ ਹੈ,
ਫੇਵਰੇਟ ਬਣਦੀਆਂ ਨੇ ਉਹ ਵੀ, ਨਾਲੇ ਦੋ ਦੋ।
ਮੇਰੀਆਂ ਫੇਵਰੇਟ ਉਹ ਵੀ। ਕਿਉਂ ਵੀ ਹਦਾਜ ਨਹੀਂ ਮੇਰੀ ਬੁੱਬੜੀ ਜੀ ਏ।
ਹਾਂ,
ਤੇਰੀ ਫੇ ਤੇਰੀ ਫੇਵਰੇਟ ਕਿਹੜੀ ਆ ਵੇ?
ਇਹ ਤਾਂ ਮੇਰੀ ਸੱਸ ਵਿਚਾਰੀ ਚੰਗੀ ਆ ਜਿਹਨੇ ਮੰਗ ਕੇ ਰਿਸ਼ਤਾ ਲੈ ਲਿਆ।
ਹੈਂ?
ਮੇਰੀ ਫਿਰ ਆਲੂ ਆ।
ਨਹੀਂ, ਮੈਂ ਕਦੇ ਇਸ ਘਰ ਨਾ ਆਉਂਦੀ ਜੇ ਮੇਰੀ ਮੰਮੀ ਮੇਰਾ ਰਿਸ਼ਤਾ ਨਾ ਮੰਗਦੀ, ਇਸ ਘਰ ਨਾ ਆਉਂਦੀ ਮੈਂ ਕਦੇ।
ਆਲੂ ਆ, ਠੀਕ ਹੈ, ਠੀਕ ਆ।
ਮੰਮੀ ਨਾਲ ਅੜ ਗਈ ਸੀ ਮੰਮੀ ਤਾਂ।
ਹਾਂ ਹਾਂ।
ਇੱਕ ਚੀਜ਼ ਹੋਰ ਵੀ ਸੀ।
ਹੂੰ ਕੀ?
ਆ ਲੋਕਾਂ ਦੀਆਂ ਸੱਸਾਂ ਦੇ ਮੁੰਡਿਆਂ ਦੀ ਸਪੋਰਟ ਕਰਦੀਆਂ ਹੁੰਦੀਆਂ ਨੇ।
ਹੂੰ।
ਮੈਂ ਰਿੱਕੀ ਨੂੰ ਮਾਰ ਲਏ ਭਾਈ ਚਾਰ ਬੋਲ, ਰਿੱਕੀ ਉੱਠਿਆ ਨਾ, ਮੰਮੀ ਕਹਿੰਦੀ ਗਿੱਚੀ ਚਲਾ ਜਾ ਕੇ।
ਆਹ ਮੰਮੀ ਤਾਂ ਫਿਰ ਸਾਡੀ ਆਈ ਹੈ।
ਮੰਮੀ ਕਹਿੰਦੀ ਗੱਲ ਨਹੀਂ ਸੁਣਦਾ।
ਜੇ ਯਾਰ ਉਧਰ ਟੂਟੀ ਛੱਡ ਗਈ ਖੁਸ਼ ਵਾਲਾ, ਇਹਨੂੰ ਕੱਲੀ ਟੂਟੀ ਛੱਡੀ ਰੱਖੋ ਬਸ ਪਾਣੀ 'ਚ, ਉਹਨੂੰ ਦੇਖ ਕੇ ਫੰਗ ਮਰੀ ਜਾਂਦਾ ਇਹ।
ਪ੍ਰੀਤ, ਉਹ ਮੈਂ ਕੱਛਾ।
ਹਾਂਜੀ, ਕਿਹਦੇ ਨਾਲ ਦਾ?
ਜੁਝਾਰ ਦੀ ਨਹਾਈ ਧੋਈ ਚੱਲ ਰਹੀ ਹੈ ਬਾਈ।
ਆਹ ਤਾਂ
ਚੀਕੇ ਇਹ ਬੜੀ ਤੂੰ ਕਿਵੇਂ ਆ ਤੂੰ?
ਕਿਹੜੀ ਨਾ ਮੰਮੀ ਨੂੰ ਬੈਠਾ ਨਹੀਂ ਮੰਮੀ।
ਕੱਲ ਸਾਰੀ ਦਿਹਾੜੀ ਛੱਡੀ ਰੱਖਿਆ ਕਿਧਰ ਵੱਜਿਆ।
ਮੈਂ ਕਿਹਾ ਕੁੜੀਆਂ ਦੀਆਂ ਲੋਕ ਕੁੜੀਆਂ ਦੀਆਂ ਸੱਸਾਂ ਕਹਿੰਦੀਆਂ ਹੁੰਦੀਆਂ ਵੀ ਮੇਰੇ ਮੁੰਡੇ ਬਾਰੇ ਭਾਈ ਕੁਝ ਗਲਤ ਨਾ ਬੋਲੋ, ਵੀ ਜਾ ਵੇ ਜਾ ਕੇ ਆਪਦੀ ਬਹੂ ਦੇ ਕੰਨ ਤੇ ਧਰ। ਮੈਂ ਕਿਹਾ ਜੇ ਰਿੱਕੀ ਬੋਲੇ ਨਾ ਸਾਡੀ ਮੰਮੀ, ਫਿਰ ਜਾ ਰਿੱਕੀ ਦੀ ਗਿੱਚੀ 'ਚ ਮਾਰ ਦੋ ਜਾ ਕੇ, ਉੱਠਦਾ ਹੀ ਨਹੀਂਗਾ। ਮੰਮੀ ਕਹਿੰਦੀ ਤਪੜਾ ਮਾਰ ਗਿਆ ਕੇ ਉੱਠਦਾ ਹੀ ਨਹੀਂ ਜਿਹੜਾ।
ਚੰਗਾ ਚੰਗਾ।